ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ, ਤਰਨਤਾਰਨ ਸ਼ਹਿਰ ਦੇ ਲਾਗੇ ਹੀ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ, ਪ੍ਰਗਟ ਸਿੰਘ ਬਹਿਲੇ ਹੁਣਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਇੱਕ ਮੱਝ, ਇੱਕ ਆ ਤੋਕੜ ਗੱਭਣ ਵੈੜ ਤੇ ਇੱਕ ਆ ਤਾਜੀ ਸੂਈ ਵੈੜ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵੀਰ, ਠੀਕ ਠਾਕ।
ਮਸਾਂ ਹੀ ਕਿਤੇ ਦਰਸ਼ਨ ਹੋਏ ਤੁਹਾਡੇ, ਅੱਜ ਤੇ ਤੁਹਾਡਾ ਰਾਹ ਵੀ ਪੁੱਛ ਪੁੱਛ ਕੇ ਆਉਣਾ ਪਿਆ ਸਾਨੂੰ।
ਨਹੀਂ ਜੀ ਨਹੀਂ, ਐਦਾਂ ਹੀ ਫੋਨ ਫਾਨ ਵੀ ਤੁਹਾਨੂੰ ਵੀ ਕਰਦੇ ਰਹੇ, ਤੁਸੀਂ ਫਿਰ ਉੱਧਰ ਦਾ ਵਾਇਆ ਤੁਹਾਡਾ ਬਣਿਆ ਸੀ, ਇਸ ਕਰਕੇ ਫਿਰ
ਹਾਂਜੀ, ਕਿਤੇ ਤੁਸੀਂ ਵੀ ਕਿਤੇ ਦੂਰ ਹੀ ਚੱਲ ਜਾਂਦੇ ਜੀ।
ਰਹਿ ਜਾਂਦਾ ਰਿਹਾ ਕੰਮ ਫਿਰ। ਮੈਂ ਤੇ ਫੋਨ ਫਾਨ ਤੁਹਾਨੂੰ ਲਾਉਂਦੇ ਰਹੇ, ਚਲੋ ਇਸ ਤਰ੍ਹਾਂ ਅੱਗਾ ਪਿੱਛਾ ਹੋ ਜਾਂਦਾ ਰਿਹਾ।
ਕਈ ਵਾਰੀ ਆਪਣਾ ਟਾਈਮ ਨਹੀਂ ਰਲਿਆ ਨਾ।
ਹਾਂ, ਟਾਈਮ ਟੂਮ ਦਾ ਹੀ ਹੋ ਜਾਂਦਾ ਰਿਹਾ ਵਾਧਾ ਘਾਟਾ ਕੇ।
ਹੂੰ। ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾਂ ਪ੍ਰਗਟ ਸਿੰਘ ਜੀ, ਪਿੰਡ ਬਹਿਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ।
ਹਾਂਜੀ, ਤੇ ਫੋਨ ਨੰਬਰ ਬੋਲ ਦੇ ਕਰੀ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਤਾਜੀ ਸੂਈ ਤੋਂ ਕਰ ਲਈਏ ਫਿਰ।
ਹਾਂਜੀ ਹਾਂਜੀ ਇਹ ਤਾਜ਼ੀ ਸੂਈ ਹੈ ਜੀ, ਇਹ ਕੱਲ੍ਹ ਦੀ ਸੂਈ ਹੈ ਜੀ।
ਕਿ ਕਿੰਨਾ ਕੁ ਚਿਰ ਹੋਇਆ ਸੂਈ ਨੂੰ? ਠੀਕ ਹੈ।
ਹਾਂਜੀ,
ਹਜੇ ਆ ਪਿੱਛੋਂ ਦੇਖ ਸਕਦੇ ਜੀ, ਇਹ ਉਤਰਾ ਹੀ ਆ ਜਿਹੜੀ।
ਬਾਕੀ ਐ ਸੀਲ ਠੰਡੀ ਹੈ, ਮੈਲਾ ਮੂਲਾ ਲੱਗਾ ਹਲੇ ਜਾਵੇ।
ਠੀਕ ਹੈ।
ਹਾਂਜੀ, ਪਹਿਲਣ ਪਹਿਲਣ, ਬਾਕੀ ਸੀਲ ਠੰਡੀ ਹੈ, ਐ ਸੀਲ ਠੰਡੀ ਹੈ ਜੀ।
ਸੂਆ ਪਹਿਲਾਂ ਹੀ ਜੀ? ਆ ਛੜੀਆਂ ਛੜੀਆਂ ਦੇ ਨਿਸ਼ਾਨ ਜਿਹੜੇ ਹੈਗੇ। ਠੀਕ ਹੈ ਜੀ,
ਹਾਂ, ਜਿੱਦਾਂ ਮਰਜ਼ੀ ਥੱਲੇ ਪਾਓ, ਜਿੱਦਾਂ ਮਰਜ਼ੀ।
ਠੀਕ ਹੈ। ਹਾਂ, ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ। ਤੋਰੋ ਇੱਕ ਵਾਰੀ।
ਲਓ ਜੀ, ਦੁੱਧ ਜੀ ਛੇ ਸੱਤ ਕਿਲੋ ਬੋਲੀ ਆ ਹਲੇ, ਇੰਨੀ ਕੀ ਆਪਾਂ ਚੋਈ ਹਲੇ ਦੁੱਧ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ? ਅੱਛਾ, ਛੇ ਸੱਤ ਕਿਲੋ ਤੇ ਲਾਗੇ ਬੰਨੇ ਕਹਿੰਦੇ ਕਿ ਹੁਣ ਹੈਗਾ ਵਾ।
ਹਾਂਜੀ, ਦਸ ਗਿਆਰਾਂ ਬਾਰਾਂ ਕਿਲੋ ਚਵਾਊਗੀ।
ਬਾਕੀ ਸੂਈ ਜਿਹੜੀ ਅਜੇ ਤਾਜ਼ੀ ਆ, ਇਹ ਆਪਣੇ ਕੋਈ ਵੀਰ ਸਾਂਭ ਕਰ ਲੂਗਾ ਤੇ ਦੁੱਧੋਂ ਵੱਧ ਜੂਗੀ। ਸਿੰਗ ਜਿਹੜੇ ਦੇ ਹੈਗੇ ਆ।
ਝੁੰਗਾ ਸਿੰਘ ਹੈ ਜੀ, ਨਿੱਕਾ ਨਿੱਕਾ ਨਾ,
ਆਜੋ ਲੈ ਆਓ ਜੀ।
ਐ ਸੀਲ ਠੰਡੀ ਹੈ ਜੀ, ਬਾਕੀ ਜਿੱਦਾਂ ਮਰਜ਼ੀ ਬਹੁਤ, ਕੋਈ ਗੱਲ ਨਹੀਂ ਆ।
ਠੀਕ ਹੈ ਜੀ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ।
ਹਾਂਜੀ,
ਠੀਕ ਹੈ ਜੀ, ਆਜੋ ਲੈ ਆਓ ਜੀ। ਬਾਕੀ ਸੂਈ ਸਵਾਈ ਆ, ਤਾਜ਼ੀ ਸੂਈ ਆ, ਆਪਣੀ ਇੱਥੇ ਆ ਕੇ ਚਵਾਈ ਕਰਕੇ ਮਰਜ਼ੀ ਨਾਲ ਖੜੋ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਤੇ ਵੀਰ ਜੀ ਦਾ ਛੱਬੀ ਹਜ਼ਾਰ ਕਰਦੇ ਆ ਜੀ।
ਅੱਛਾ, ਦੇਣੀ ਕਿੰਨੇ ਦੀ ਫਿਰ?
ਹਾਂਜੀ, ਦੇ ਦਈਏ ਜੀ ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਭੈਣ ਫੋਨ ਲਾਵੇ ਭੈਣ ਭਰਾ, ਦੇ ਕੇ ਘੱਲਾਂਗੇ।
ਚਲੋ ਵਿੱਚ ਛੋਟ ਛਾੜ ਕਰ ਦੋਗੇ। ਜਿਸ ਤਰ੍ਹਾਂ ਕਿ ਤੁਸੀਂ ਕਹਿੰਦੇ ਹੁੰਦੇ ਪਤਾ ਹੀ ਨਹੀਂ ਕਿੱਥੇ ਹੋ ਜਾਣੀ, ਖੁੱਲ੍ਹਾ ਹੀ ਕਰ ਦੇਣਾ ਮਨ।
ਕੋਈ ਗੱਲ ਨਹੀਂ ਜੀ, ਜਿਸ ਤਰ੍ਹਾਂ ਵੀ ਹੋਊਗੀ ਕਰਾਂਗੇ, ਜਿਸ ਤਰ੍ਹਾਂ ਵੀ ਤੁਸੀਂ ਕਹੋਗੇ ਕਰ ਲਾਂਗੇ, ਕੋਈ ਗੱਲ ਨਹੀਂ, ਤੁਸੀਂ ਫੋਨ ਲਾਵੇ ਕੋਈ ਭੈਣ ਭਰਾ।
ਠੀਕ ਹੈ। ਤੇ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ।
ਬਾਕੀ ਆਵੇ ਤਾਜ਼ੀ ਸੂਈ ਕੱਲ੍ਹ ਦੀ, ਮੈਲਾ ਮਾਰਨ ਡਈ ਹਲੇ ਆਵੇ। ਹਾਂ, ਬਿਲਕੁਲ ਤਾਜ਼ੀ ਹੈ। ਹਾਂਜੀ
ਤੇ ਜਿਹੜੀ ਆ ਹੁਣ ਆ ਗਈ ਆਪਣੇ ਕੋਲ ਤੋਕੜ ਗੱਭਣ,
ਹਾਂਜੀ, ਇਹ ਤਿੰਨਾਂ ਮਹੀਨਿਆਂ ਦੀ ਗੱਭਣ ਹੈ ਜੀ, ਚੈੱਕ ਪਾਸ ਹੈ ਜੀ।
ਚੈੱਕ ਪਾਸ। ਤੇ ਕਿੰਨਾ ਕੁ ਦੁੱਧ ਜੇ ਮੌਕੇ ਤੇ ਹੁਣ?
ਦੁੱਧ ਹੋਣਾ ਪੰਜ ਛੇ ਕਿਲੋ, ਛੇ ਲਾ ਲਓ, ਪੰਜ ਲਾ ਲਓ, ਛੇ ਕਿਲੋ ਇੰਨਾ ਗਿਆ ਹਲੇ।
ਠੀਕ ਹੈ, ਤੋਰੋ ਹਾਂ ਫਿਰ ਇਹਨੂੰ।
ਹਾਂਜੀ, ਬਾਕੀ ਸਾਂਭ ਸੂੰਭ ਕੀਤਾ ਦੁੱਧ ਛੇ ਸੱਤ ਕਿਲੋ ਦੇਈ ਜਾਊਗੀ।
ਠੀਕ ਹੈ।
ਹਾਂਜੀ
ਬਾਕੀ ਇਹ ਕਿ ਤਾਂ ਦੁੱਧ ਵੀ ਸੰਘਣਾ ਹੋਣਾ ਵਾ।
ਹਾਂਜੀ, ਕੜੀ ਵਰਗਾ ਜੀ ਦੁੱਧ ਬਿਲਕੁਲ ਸੰਘਣਾ। ਇਹ ਨਾਲ ਮਾੜਾ ਜਿਹਾ ਨਾ ਪਹਾੜੇ ਜਿਹੇ ਗਜਾਈ ਆ ਵੀ ਘਰ ਵਾਲਿਆਂ ਕੋਲ ਲਈ, ਪਹਾੜੇ ਜਿਹੇ ਗਜਾਈ ਆ।
ਠੀਕ ਹੈ।
ਹਾਂਜੀ,
ਗਾੜੀ ਚੋਣ ਲੱਗਿਆ ਕਹਿੰਦੇ ਕਿ ਭਾੜਾ ਜਿਹੜਾ ਪਾਉਣਾ ਪੈਂਦਾ, ਇਸ ਤਰ੍ਹਾਂ ਘਰਾਂ 'ਚ ਗਜਾਈਆਂ ਹੁੰਦੀਆਂ।
ਹੈਗੀ ਜੀ ਠੰਡੀ ਹੈ ਜੀ,
ਠੀਕ ਹੈ ਵੀਰ ਜੀ।
ਹੈਗੀ ਕਾਲੇ ਰੰਗ ਦੀ ਜਰਸੀ ਵਹਿੜ ਆ ਜੀ।
ਠੀਕ ਹੈ ਜੀ।
ਬਾਕੀ ਇਹੋ ਹੀ ਆ ਵੀ ਨਵੀਂ ਆ,
ਠੀਕ ਹੈ, ਇੱਕ ਮਿੰਟ ਥਣ ਦਿਖਾ ਦਈਏ ਇਹਦੇ।
ਵਿਖਾ ਦਿਓ ਜੀ।
ਲੈ ਜਾ ਵੀਰ ਜੀ।
ਹਾਂਜੀ, ਬਾਕੀ ਹੈਗੀ ਜਰਸੀ ਆ ਜੀ, ਹੈਗੀ ਕਾਲੇ ਰੰਗ 'ਚ ਆ।
ਠੀਕ ਹੈ ਜੀ।
ਹਾਂਜੀ
ਤਿੰਨਾਂ ਮਹੀਨਿਆਂ ਦੀ ਗੱਭਣ ਦੱਸਦੇ ਤੇ ਛੇ ਕਿੱਲੋ ਦੁੱਧ ਆ। ਬਾਕੀ ਚਾਹ ਪਾਣੀ ਦਾ ਜਿਹੜਾ ਘਰ ਦਾ ਸਾਰੀ ਜਾਊਗੀ। ਤੇ ਇਹਦਾ ਮੁੱਲ
ਹਾਂਜੀ, ਮੁੱਲ ਵੀਰ ਜੀ ਇਹਦਾ ਵੀ ਕਰਦੇ ਚੌਵੀ ਹਜ਼ਾਰ।
ਚੌਵੀ ਹਜ਼ਾਰ।
ਹਾਂਜੀ, ਇਹ ਵੀਹ ਹਜ਼ਾਰ ਦੀ ਦੇ ਦਾਂਗੇ।
ਕਿੰਨੇ ਦੀ ਦੇ ਦੇਣੀ ਹੈ? ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਬਣ ਜਾਣਾ, ਰਲ ਜਾਣਾ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਮੱਝ ਆ, ਇਹਦੇ ਕੋਲ ਕਿੰਨਾ ਹੈ ਦੁੱਧ?
ਮੱਝ ਥੱਲੇ ਵੀ ਜੀ ਛੇ ਕਿਲੋ ਆ।
ਬੱਚਾ ਹੈਗਾ ਇਹਦਾ ਕਿ ਨਹੀਂ?
ਨਹੀਂ ਜੀ ਨਹੀਂ, ਬੱਚਾ ਨਹੀਂ ਹੈਗਾ।
ਬੱਚਾ ਨਹੀਂ ਹੈਗਾ, ਬੱਚੇ ਤੋਂ ਬਿਨਾਂ ਹੀ ਹੈ।
ਹਾਂਜੀ, ਹੈਗੀ ਇਹ ਵੀ ਸੀਲ ਠੰਡੀ ਆ ਧਾਰ ਤੇ ਹੀ।
ਤੇ ਮਿਲਦੀ ਕਿੱਦਾਂ ਜੀ? ਅੱਛਾ, ਧਾਰ ਤੇ ਹੀ ਆਏ।
ਹਾਂਜੀ, ਇਹ ਨਹੀਂ ਵੀ ਕੋਈ ਲੱਤਾਂ ਛੜਾਂ ਵਾਲੀ ਆ, ਐ ਗਾਵਾਂ ਵਾਲਾ ਹਿਸਾਬ ਇਹਦਾ।
ਠੀਕ ਆ। ਠੀਕ ਹੈ ਜੀ।
ਐਦਾਂ ਹੀ ਧਾਰ ਤੇ ਕਿਤੇ ਕੋਈ ਇੱਕ ਅੱਧਾ ਦਿਨ ਨਵੇਂ ਥਾਂ ਤੇ ਜਾ ਕੇ ਕੋਈ ਡੰਗਰ ਕਰ ਜੇ ਤੇ ਮੈਂ ਕਹਿ ਨਹੀਂ ਸਕਦਾ।
ਠੀਕ ਹੈ ਜੀ।
ਇਹ ਪਹਾੜੇ ਦੀ ਵੀ ਲੋੜ ਨਹੀਂ ਆ ਤੇ ਐਦਾਂ ਹੀ ਜਿੱਦਾਂ ਮਰਜ਼ੀ ਬਈ ਜਾਓ ਗਾਵਾਂ ਵਾਂਗੂ, ਕੋਈ ਗੱਲ ਨਹੀਂ, ਬਹੁਤ ਠੰਡੀ ਹੈ ਜੀ।
ਅੱਛਾ, ਤੇ ਆਹ ਦੇਖ ਸਕਦੇ ਜੀ, ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਤੇ ਉਸ ਤਰ੍ਹਾਂ ਗਾਂ ਬਣੀ ਜੇ ਕਿ ਨਹੀਂ?
ਬਣੀ ਨੂੰ ਇਹਨੂੰ ਮਹੀਨੇ ਤੋਂ ਉੱਤੇ ਹੋ ਗਿਆ ਜੀ, ਤੇ ਸੂਈ ਨੂੰ ਤਿੰਨ ਮਹੀਨੇ ਹੋ ਗਏ ਆ ਜੀ। ਲਾਓ ਤੁਸੀਂ ਤਿੰਨ ਮਹੀਨੇ ਹੋ ਗਏ।
ਇਹ ਤਿੰਨ ਮਹੀਨੇ ਸੂਈ ਨੂੰ ਹੋ ਗਏ।
ਆਪਾਂ ਵੀਡੀਓ ਚਿਰ ਪਿੱਛੋਂ ਪਾਉਣ ਲੱਗੇ ਵੀ ਮਹੀਨੇ ਦੀ ਸੂਈ ਲਿਆਂਦੀ ਤੇ ਦੋ ਕੁ ਮਹੀਨੇ ਮੇਰੇ ਕੋਲ ਹੋ ਗਏ ਸੂਈ ਨੂੰ।
ਅੱਛਾ। ਅੱਛਾ, ਘਰ ਦੀ ਹੈ ਇੱਕ ਹਿਸਾਬ ਦੀ, ਮਤਲਬ ਘਰੇ ਲਾਈ ਆ।
ਹਾਂ, ਤੇ ਡੇਢ ਮਹੀਨਾ, ਮਹੀਨਾ ਸਵਾ ਮਹੀਨਾ ਟੀਕਾ ਭਰਾਏ ਨੂੰ ਹੋ ਗਿਆ।
ਆਪ ਹੀ ਭਰਾਇਆ ਤੁਸੀਂ ਟੀਕੇ?
ਆ ਭਰਾਇਆ, ਘਰੇ ਭਰਾਇਆ ਵਾ।
ਠੀਕ ਹੈ ਜੀ।
ਹਾਂਜੀ,
ਜਿਹਨੇ ਕਹਿੰਦੇ ਕਿ ਮਹੀਨੇ ਕੁ ਸੂਈ, ਮਹੀਨੇ ਕੁ ਦੀ ਉਦੋਂ ਸੂਈ ਸੀ ਜਦੋਂ ਲਿਆਂਦੀ ਆ, ਤੇ ਹੁਣ ਦੋ ਮਹੀਨੇ ਆਪ ਨੂੰ ਵੀ ਲਿਆਂਦੀ ਨੂੰ ਹੋ ਗਏ ਆ। ਤੇ ਛੇ ਕਿੱਲੋ ਦੁੱਧ ਆ ਮੌਕੇ ਤੇ। ਬਾਕੀ ਸਾਡੀ ਤੇ ਹਰ ਕਿਸੇ ਵੀਡੀਓ ਵੀਡੀਓ 'ਚ ਇਹੀ ਬੇਨਤੀ ਹੁੰਦੀ ਹੈ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਹੈ, ਆਪਣੀ ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਆ ਜਾ ਲੈ ਆਓ ਵੀਰ ਜੀ।
ਹੈਗੀ ਝੋਟੀ ਆ ਜੀ।
ਠੀਕ ਹੈ ਜੀ।
ਹਾਂ, ਹੈਗੀ ਕੱਦ ਕਾਠ ਵਾਲੀ ਵਧੀਆ ਮਾਲਵੇ ਦੀ ਝੋਟੀ ਆ।
ਠੀਕ ਹੈ।
ਹਾਂ, ਉਹੋ ਜੀ ਸ਼ੂਕਰ ਪੁਣਾ ਨਹੀਂ ਹੈਗਾ ਵੀ ਇਹ ਕੋਈ ਸ਼ੂਕਰ ਪੁਣਾ ਵਾ। ਇਹ ਨਹੀਂ ਵੀ ਐਵੇਂ ਕੋਈ ਹੋਊਗੀ ਕੋਈ ਗੱਲ, ਆਣ ਕੇ ਵਿਖਾ ਲਓ ਵੀਡੀਓ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਬੰਨ ਕੇ ਥੱਲੇ ਬਹਿ ਜਾਓ, ਇਹ ਨਹੀਂ ਵੀ ਲੱਤ ਚੁੱਕ ਜੂਗੀ।
ਆਹ ਦੇਖ ਸਕਦੇ ਭਾਵੇਂ ਇਸ ਤਰ੍ਹਾਂ ਹੀ। ਠੀਕ ਹੈ ਜੀ। ਠੀਕ ਹੈ ਜੀ। ਲੈ ਜਾ ਫਿਰ।
ਹਾਂਜੀ,
ਤੇ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਪੰਤਾਲੀ ਹਜ਼ਾਰ ਕਰਦੇ ਆ ਜੀ।
ਅੱਛਾ, ਦੇਣੀ ਕਿੰਨੇ ਦੀ ਹੈ?
ਹਾਂਜੀ, ਦੇ ਦਾਂਗੇ ਬਤਾਲੀ ਹਜ਼ਾਰ ਦੀ।
ਬਤਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਕੋਈ ਨਹੀਂ, ਭੈਣ ਭਰਾ ਕੋਈ ਫੋਨ ਲਾ ਦੇ, ਦੇਣੀ ਦੇਣੀ ਆਪਾਂ ਘਰ ਵਾਲੇ ਨੂੰ, ਕੋਈ ਉਹੋ ਜਿਹਾ ਨਾ ਲਾਵੇ ਆਪਾਂ ਨੂੰ ਫੋਨ।
ਹੋਰ ਕਰ ਦੋਗੇ ਮੌਕੇ ਤੇ ਮਾਣ? ਠੀਕ ਹੈ, ਠੀਕ ਹੈ ਜੀ,
ਹਾਂ, ਕਿਉਂਕਿ ਉਹੋ ਜਿਹੀ ਇਹ ਸੂਤਰ ਨਹੀਂ ਹੈਗੀ ਵੀ ਇਹ ਕਿੱਦਾਂ ਵੀ ਇਹ ਆ ਵੀ ਹਲੇ ਦੀ ਸੇਵਾ ਸੂਆ ਵੀ ਹਿਸਾਬ ਦੀ ਆ, ਸੇਵਾ ਕਰਕੇ ਭਾਵੇਂ ਦੁੱਧ ਨੌ ਦਸ ਕਿਲੋ ਕਰ ਲਈਏ, ਕਿਉਂਕਿ ਘਰ ਰੱਖੇ ਦੇ ਤੌਰ ਤੇ ਹਿਸਾਬ ਨਾਲ ਹੀ ਆਪਾਂ ਉਨਾ ਕੁ ਪਾਉਂਦੇ ਵੀ ਜਿੰਨਾ ਕੁ ਦੁੱਧ ਆਪਣਾ ਸਰੀ ਜਾਵੇ।
ਠੀਕ ਹੈ। ਤੇ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ, ਬਸ ਜੀ ਕੋਈ ਇਹੋ ਹੀ ਆਪਣੀ ਬੇਨਤੀ ਹੁੰਦੀ ਵੀ ਤਸੱਲੀ ਕਰਕੇ ਕੋਈ ਆਪਣੀ ਖੜੇ, ਇੱਥੇ ਆਣ ਕੇ ਕੋਈ ਚੋਕੇ ਖੜੇ, ਤਸੱਲੀ ਕਰਕੇ ਖੜੇ।
ਹੋਰ ਕੁਛ ਕਹਿਣਾ ਫਿਰ? ਆਪਣੀ ਤਸੱਲੀ ਕਰਕੇ ਖੜੇ ਹਨਾ।
ਹਾਂਜੀ, ਪਹਿਲਾਂ ਵੀ ਆਪਣਾ ਇਹੋ ਰਿਕਾਰਡ ਰਿਹਾ ਤੇ ਆਪਾਂ ਗਾੜੀ ਵੀ ਇਹੋ ਹੀ ਆਉਂਦੇ ਆ ਵੀ ਭਾਈ ਆਪਣੀ ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂ, ਗੱ ਗੱਭਣੇ ਆਪਣੇ ਚੈੱਕ ਕਰਾ ਕੇ ਖੜੇ।
ਬਾਕੀ ਇੱਥੇ ਆ ਕੇ ਆਪਣੀ ਵੇਖ ਕੇ ਪਸੰਦ ਕਰਕੇ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।